Rajpura ਦੀ ਅਨਾਜ ਮੰਡੀ ਵਿੱਚ ਵੱਡੀ ਮਾਤਰਾ ਵਿੱਚ ਕਣਕ ਦੀ ਆਮਦ ਹੋ ਚੁੱਕੀ ਹੈ ਤੇ ਇਸ ਵਿੱਚੋਂ ਸਾਰੀ ਦੀ ਸਾਰੀ ਫਸਲ ਦੀ ਖਰੀਦ ਕੀਤੀ ਗਈ ਹੈ। ਹਾਲ ਦੀ ਘੜੀ ਕਈ ਕੁਇੰਟਲ ਕਣਕ ਆਪਣੀ ਚੁਕਾਈ ਦੀ ਉਡੀਕ ਕਾਰਨ ਬੋਰੀਆਂ ਵਿੱਚ ਪਈ ਹੈ। ਇਸ ਸੰਬੰਧੀ ਮਾਰਕੀਟ ਕਮੇਟੀ ਦੇ Chairman deepaksood ਦਾ ਕਹਿਣਾ ਹੈ ਕਿ ਬਹੁਤ ਜਲਦ ਸਾਰੀ ਦੀ ਸਾਰੀ ਕਣਕ ਦੀ ਚੁਕਾਈ ਹੋ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰਾ ਨਾਮ deepaksood ਹੈ ਜੀ, Chairman marketcommittee rajpura। Punjab ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮ ਅਨੁਸਾਰ ਇਸ ਵਾਰ ਜਿਹੜੀ ਕਣਕ ਦੀ ਖਰੀਦ ਹੋਈ ਹੈ, ਬੜੇ ਹੀ ਵਧੀਆ ਤਰੀਕੇ ਨਾਲ ਹੋਈ ਹੈਗੀ ਹੈ। ਜ਼ਿਮੀਂਦਾਰ ਜਿਹੜੀ ਕਣਕ ਲੈ ਕੇ ਆਏ ਨੇ, ਉਹਨਾਂ ਦੇ ਆਉਂਦੇ ਸਾਰ ਉਹਨਾਂ ਦੀ ਕਣਕ ਦੀ ਬੋਲੀ ਹੋਈ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਖਾਤੇ 'ਚ ਪੈਸੇ ਪਾਏ ਗਏ ਹੈਗੇ ਆ। ਬਾਕੀ ਸਾਡਾ ਜਿਹੜਾ ਰਾਜਪੁਰਾ ਹੈਗਾ ਬਹੁਤ ਹੀ ਵਧੀਆ ਰਿਹਾ ਇਸ ਵਾਰ, ਕਿਉਂਕਿ ਉਰੇ ਕੋਈ ਮੀਂਹ ਬਰਸਾਤ ਦਾ, ਕੋਈ ਹਨੇਰੀ ਦਾ ਕੁਛ ਇੱਦਾਂ ਨਹੀਂ ਹੋਇਆ, ਜਿਸ ਕਾਰਨ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ, ਨਾ ਹੀ ਸਾਡੇ ਕਿਸਾਨ ਭਰਾਵਾਂ ਨੂੰ ਦਿੱਕਤ ਆਈ ਹੈਗੀ ਹੈ।
ਸਰ, ਅੱਜ ਤੱਕ ਟੋਟਲ ਕਿੰਨੀ ਕੁ ਕਣਕ ਆ ਗਈ ਮੰਡੀ ਦੇ ਵਿੱਚ?
ਸਾਡੇ ਕੋਲ ਜਿਹੜੀ ਟੋਟਲ ਕਣਕ ਆਈ ਹੈ 11,05,340 ਕੁਇੰਟਲ ਜਿਹੜੀ ਟੋਟਲ ਕਣਕ ਆਈ ਹੈਗੀ ਹੈ।
ਅੱਜ ਤੱਕ ਦੀ ਆਮਦ ਹੈ?
ਹਾਂਜੀ, ਅੱਜ ਤੱਕ ਦੀ ਜੀ।
ਤੇ ਸਰ, ਇਹਦੇ ਚ ਕਿੰਨੀ ਲਿਫਟਿੰਗ ਹੋ ਗਈ ਜੀ?
ਜਿਹੜੀ ਸਾਡੇ ਕੋਲ ਕਣਕ ਆਈ ਹੈ 11,05,340, ਇਹਦੀ ਟੋਟਲ ਦੀ ਟੋਟਲ ਜਿਹੜੀ ਪਰਚੇਜ਼ ਹੋ ਚੁੱਕੀ ਹੈ ਜੀ। ਇਹਦੇ ਵਿੱਚੋਂ 5,59,950 ਪ੍ਰਾਈਵੇਟ ਜਿਹੜੇ ਹੈਗੇ ਆ ਜੀ ਲੈ ਗਏ ਨੇ ਤੇ ਉਸ ਤੋਂ ਬਾਅਦ 4,46,100 ਗੌਰਮੈਂਟ ਜਿਹੜੀ ਖਰੀਦ ਕਰਕੇ ਲੈ ਚੁੱਕੀ ਹੈ।
ਤੇ ਲਿਫਟਿੰਗ ਕਿੰਨੀ ਹੋ ਗਈ ਜੀ?
ਲਿਫਟਿੰਗ ਜਿਹੜੀ ਸਾਡੇ ਕੋਲ ਹੋਈ ਹੈ ਜੀ, ਇਸ ਟਾਈਮ ਸਾਡੇ ਕੋਲ ਹੋਈ ਹੈਗੀ ਹੈ 6,59,160 ਕੁਇੰਟਲ ਜਿਹੜੀ ਲਿਫਟਿੰਗ ਹੋ ਚੁੱਕੀ ਹੈਗੀ ਹੈ ਤੇ ਜਿਹੜੀ ਪੈਂਡਿੰਗ ਹੈਗੀ ਹੈ ਸਾਡੇ ਕੋਲ ਹੈਗੀ ਹੈ 6,46,180 ਕੁਇੰਟਲ ਜਿਹੜੀ ਪੈਂਡਿੰਗ ਹੈਗੀ ਹੈ। ਇਹ ਵੀ ਬੜੇ ਕੁਛ ਹੀ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਚੱਕ ਕੇ ਖਤਮ ਕਰਤਾ।
ਸਰ, ਕੋਈ ਸਪੇਸ ਦੀ ਪ੍ਰੋਬਲਮ ਕੋਈ?
ਨਹੀਂ, ਨਹੀਂ, ਕਿਸੇ ਤਰ੍ਹਾਂ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਇਸ ਵਾਰ ਜਿਹੜਾ ਸੀਜ਼ਨ ਆ ਬਹੁਤ ਹੀ ਵਧੀਆ ਨਿਕਲਿਆ ਹੈਗਾ। ਮੈਂ ਸਾਰੇ ਕਿਸਾਨ ਵੀਰਾਂ ਨੂੰ ਵਧਾਈ ਦਿੰਦਾ ਹੈਗਾ ਕਿ ਇਸ ਵਾਰ ਇੱਕ ਤਰ੍ਹਾਂ ਦੀ ਜਿਹੜੀ ਫਸਲ ਆਈ ਹੈ ਬੰਪਰ ਫਸਲ ਆਈ ਹੈ ਔਰ ਫਸਲ ਹੈ ਬਹੁਤ ਵਧੀਆ ਸੀਗੀ। ਤੇ ਨਾਲ ਦੀ ਨਾਲ ਜੋ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਕਿਸਾਨਾਂ ਨਾਲ ਕਿ ਜਿਹੜੀ ਉਹਨਾਂ ਦੀ ਫਸਲ ਹੈ ਆਉਂਦੇ ਸਾਰ ਉਹਨਾਂ ਦੀ ਬੋਲੀ ਹੋਏਗੀ, ਪੈਸੇ ਦਿੱਤੇ ਜਾਣਗੇ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ 48 ਘੰਟਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਪੇਮੈਂਟ ਦੀ ਅਦਾਇਗੀ ਕਰ ਦਿੱਤੀ ਗਈ ਹੈ।
ਚੇਅਰਮੈਨ ਸਰ, ਜਿਵੇਂ ਮੰਡੀ ਦੇ ਵਿੱਚ ਫੜਾਂ ਦੇ ਵਿੱਚ ਅੱਜ ਵੀ ਕਦੇ ਕਣਕ ਪਈ ਹੈ ਠੀਕ ਹੈ, ਉਹਦੀ ਕਾਫੀ ਜ਼ਿਆਦਾ ਢੱਕੀ ਹੋਈ ਹੈ, ਪਰ ਕਈ ਨਾ ਜੇ ਅਨਕਵਰਡ ਪਈ ਹੈ, ਜਿਵੇਂ ਇੱਕ ਨਾ ਬਾਈ ਕੋਈ ਬਰਸਾਤ ਵਗੈਰਾ ਆ ਜਾਏ, ਹਨੇਰੀ ਵਗੈਰਾ ਆ ਜਾਏ ਤੇ ਫਿਰ ਉਹ ਖਰਾਬ ਹੋਣ ਦੀ ਚਾਂਸ ਨਹੀਂ ਬਣ ਜਾਂਦੇ?
ਜੀ। ਜੀ। ਨਹੀਂ, ਨਹੀਂ, ਇੱਦਾਂ ਕੁਛ ਨਹੀਂ ਹੈਗਾ। ਸਾਰੇ ਜਿਹੜੇ ਪੁਖਤਾ ਅਰੇਂਜਮੈਂਟ ਕੀਤੇ ਗਏ ਹੈਗੇ ਆ, ਜਿਹੜੀ ਤਰਪਾਲਾਂ ਦਾ ਪੂਰਾ ਅਰੇਂਜਮੈਂਟ ਕੀਤਾ ਗਿਆ। ਕਈ ਜਿਹੜੇ ਹੈਗੀਆਂ ਨੇ ਮਤਲਬ ਚੱਕੇ ਲੱਗੇ ਹੋਏ ਉਹਨਾਂ ਤਰਪਾਲਾਂ ਪਾਈਆਂ ਗਈਆਂ ਹੈਗੀਆਂ ਨੇ, ਕੁਛ ਪਈਆਂ ਹੈਗੀਆਂ। ਮਤਲਬ ਸਾਡੇ ਵੱਲੋਂ ਔਰ ਸਾਡੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਪੂਰਾ ਧਿਆਨ ਰੱਖਿਆ ਗਿਆ ਹੈਗਾ ਕਿਸੇ ਵੀ ਤਰ੍ਹਾਂ ਦੀ ਕੋਈ ਫਸਲ ਸਾਡੀ ਖਰਾਬ ਨਾ ਹੋਵੇ।
ਤੇ ਜਿਹੜੀ ਤੁਸੀਂ ਦੱਸੀ ਹੈ ਵੀ ਨਿੱਜੀ ਜਿਹੜੀ ਹੈਗੀ ਹੈ ਪ੍ਰਾਈਵੇਟ ਫਰਮਾਂ ਨੇ ਫਸਲ ਜਿਹੜੀ ਹੈਗੀ ਹੈ ਉਹ ਜ਼ਿਆਦਾ ਪਰਚੇਜ਼ ਕੀਤੀ ਹੈ, ਸਰਕਾਰੀ ਨੇ ਘੱਟ ਕੀਤੀ।
ਜੀ।
ਇਹ ਪ੍ਰਾਈਵੇਟ ਇੰਨੇ ਕਿਉਂ ਕਰਦੇ ਜੀ, ਇਹਦਾ ਕੀ ਕਾਰਨ ਹੈ ਜੀ?
ਐਕਚੁਅਲੀ ਜਿਹੜੀ ਫਲੋਰ ਮਿੱਲਾਂ ਹੈਗੀ ਸਾਡੇ ਏਰੀਏ 'ਚ ਕਾਫੀ ਵੱਡੀਆਂ ਫਲੋਰ ਮਿੱਲਾਂ ਹੈਗੀਆਂ ਨੇ ਤੇ ਇਸ ਕਰਕੇ ਤਕਰੀਬਨ ਪੰਜਾਬ ਦੇ ਵਿੱਚ ਇੱਕ ਰਾਜਪੁਰਾ ਐਸੀ ਮਤਲਬ ਮੰਡੀ ਆਉਂਦੀ ਹੈ ਜਿੱਥੇ ਨਜ਼ਦੀਕ ਦੇ ਵਿੱਚ ਫਲੋਰ ਮਿੱਲਾਂ ਜ਼ਿਆਦਾ ਹੋਣ ਕਰਕੇ ਤਾਂ ਸਾਡੇ ਉਰੇ ਜ਼ਿਆਦਾ ਜਿਹੜੀ ਪ੍ਰਾਈਵੇਟ ਪਰਚੇਜ਼ ਹੁੰਦੀ ਹੈ।
ਤੇ ਸਮੂਹ ਕਿਸਾਨ ਭਰਾਵਾਂ ਨੂੰ ਤੁਸੀਂ ਮਤਲਬ ਵਧੀਆ ਫਸਲ ਆਈ ਹੈ, ਕੀ ਮੈਸੇਜ ਦੇਣਾ ਚਾਹ ਰਹੇ ਹੋ?
ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜਾ ਇਹ ਸੀਜ਼ਨ ਸਾਡਾ ਕਣਕ ਦਾ ਬਹੁਤ ਹੀ ਵਧੀਆ ਗਿਆ ਹੈਗਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਕਿਸਾਨ ਵੀਰਾਂ ਵਾਸਤੇ ਜਿਹੜੇ ਅੱਗੇ ਵੀ ਫਸਲਾਂ ਆਉਣੀਆਂ ਹੈ ਉਹ ਇਸੇ ਤਰ੍ਹਾਂ ਆਉਣ ਔਰ ਖੁਸ਼ੀਆਂ।